ਅੰਮ੍ਰਿਤਸਰ ਦੇ ਵਿੱਚ ਤਾਂ ਆਹ ਚੀਜ਼ਾਂ ਬਾਹਲੀਆਂ ਵਧੀਆ ਬਣਦੀਆਂ। ਅੰਮ੍ਰਿਤਸਰ ਦੇ ਪਾਪੜ, ਅੰਮ੍ਰਿਤਸਰ ਦੀਆਂ ਬੜੀਆਂ, ਅੰਮ੍ਰਿਤਸਰ ਦੇ ਕੁਲਚੇ ਹਨਾ, ਛੋਲੇ ਕੁਲਚੇ ਬਹੁਤ ਮਸ਼ਹੂਰ ਨੇ ਭੈਣ ਜੀ। ਮੇਰੇ ਵਰਗਾ ਜਦੋਂ ਇਹਨਾਂ ਸ਼ਬਦਾਂ ਨੂੰ ਬੋਲਦਾ ਭੈਣ ਜੀ ਹਨਾ, ਉਦੋਂ ਅਗਲਾ ਸੁਣਨ ਵਾਲਾ ਕਹਿ ਦਿੰਦਾ ਅਨਪੜ੍ਹ ਜੇ ਨੇ ਹਨਾ।
ਨਹੀਂ, ਐ ਤਾਂ ਕੋਈ ਨਹੀਂਗਾ।
ਨਹੀਂ, ਅੱਜ ਦੀ ਜਨਰੇਸ਼ਨ ਤਾਂ ਸੋਚਦੀ ਹੈ ਕਿ ਅਨਪੜ੍ਹ ਜੇ ਨੇ।
ਮੈਂ ਅਨਪੜ੍ਹ ਲੱਗਦੀ ਹਾਂ? ਮੈਂ ਵੀ ਅੰਮ੍ਰਿਤਸਰ ਕਹੀ ਜਾਂਦੀ ਆ। ਇਹ ਤਾਂ ਨਾ ਇੱਕ ਜੇ ਕਹਿੰਦੇ ਨਾ, ਇਹ ਸਵਾਦ ਹੀ ਅੱਡ ਹੈ ਅੰਮ੍ਰਿਤਸਰ ਤੇ ਅੰਮ੍ਰਿਤਸਰ ਕਹਿਣ ਦਾ।
ਪੰਜਾਬੀ ਭਾਸ਼ਾ।
ਆਹ ਇੱਕ ਮਕਸਦ ਲੈ ਕੇ ਤੁਰੇ ਆ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬੂਟਾ ਸਿੰਘ ਅਕਲੀਆ। ਅੱਜ ਤੁਹਾਨੂੰ ਦਿਖਾਉਣੇ ਆ, ਜਿਵੇਂ ਉਹ ਪਹਿਲਾਂ ਕਿਹਾ ਕਰਦੇ ਸੀ, ਗਾਣੇ ਜੇ ਵੀ ਗਾਏ ਸੀ, ਜਿਵੇਂ ਕਹਿੰਦੇ ਆ ਅੰਮ੍ਰਿਤਸਰੀ ਦੇ ਪਾਪੜ ਵੇ ਮੈਂ ਖਾਂਦੀ ਨਾ, ਹਨਾ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ? ਅੱਛਾ, ਇਹ ਸਟਾਲ ਲਾਈ ਹੈ ਤੁਸੀਂ। ਕੀ ਕੁਛ ਹੈ ਭੈਣ ਜੀ ਤੁਹਾਡੇ ਕੋਲੇ?
ਇਹ ਸਾਡੇ ਕੋਲ ਅੰਮ੍ਰਿਤਸਰ ਦੇ ਪਾਪੜ ਬੜੀਆਂ।
ਅੰਮ੍ਰਿਤਸਰ। ਅੱਛਾ, ਜੇ ਆਪਾਂ ਭਾਸ਼ਾ ਦੇ ਮੁਤਾਬਕ ਦੇਖਾਂਗੇ ਫਿਰ ਤਾਂ ਅੰਮ੍ਰਿਤਸਰ ਸਾਹਿਬ, ਜੇ ਆਪਾਂ ਪੇਂਡੂ ਭਾਸ਼ਾ ਦੇ ਮੁਤਾਬਕ ਦੇਖਾਂਗੇ ਤਾਂ ਅੰਮ੍ਰਿਤਸਰ, ਹਨਾ? ਹਾਂ, ਜਿਵੇਂ ਹੈ ਤਾਂ ਸ਼ਹਿਰ ਬੁਢਲਾਡਾ, ਹਨਾ? ਆਪਾਂ ਕਹਿੰਦੇ ਬੁਢਲਾਡਾ, ਹਨਾ? ਹਾਂ, ਉਹ ਮੈਂ ਸੋਹਣੇ ਲੱਗਦੇ ਹਨਾ ਇਹ ਸ਼ਬਦ ਪੰਜਾਬੀ ਦੇ।
ਲੱਗਦੇ ਆ, ਆਪਣੇ ਜਿਹੇ ਲੱਗਦੇ ਆ।
ਉਹ ਐ ਆ ਵੀ ਮੇਰੇ ਵਰਗਾ ਜਦੋਂ ਇਹਨਾਂ ਸ਼ਬਦਾਂ ਨੂੰ ਬੋਲਦਾ ਭੈਣ ਜੀ ਹਨਾ, ਉਦੋਂ ਅਗਲਾ ਸੁਣਨ ਵਾਲਾ ਕਹਿ ਦਿੰਦਾ ਅਨਪੜ੍ਹ ਜੇ ਨੇ ਹਨਾ।
ਨਹੀਂ, ਐ ਤਾਂ ਕੋਈ ਨਹੀਂਗਾ।
ਨਹੀਂ, ਅੱਜ ਦੀ ਜਨਰੇਸ਼ਨ ਤਾਂ ਸੋਚਦੀ ਹੈ ਕਿ ਅਨਪੜ੍ਹ ਜੇ ਨੇ।
ਮੈਂ ਅਨਪੜ੍ਹ ਲੱਗਦੀ ਹਾਂ? ਮੈਂ ਵੀ ਅੰਮ੍ਰਿਤਸਰ ਕਹੀ ਜਾਂਦੀ ਆ। ਇਹ ਤਾਂ ਨਾ ਇੱਕ ਜੇ ਕਹਿੰਦੇ ਨਾ, ਇਹ ਸਵਾਦ ਹੀ ਅੱਡ ਹੈ ਅੰਮ੍ਰਿਤਸਰ ਤੇ ਅੰਮ੍ਰਿਤਸਰ ਕਹਿਣ ਦਾ।
ਪੰਜਾਬੀ ਭਾਸ਼ਾ ਫਿਰ ਪੰਜਾਬੀ ਕੀ ਹੋਈ ਹੈ? ਤੇ ਕੀ ਕੁਛ ਹੈ ਭੈਣ ਜੀ ਤੁਹਾਡੇ ਕੋਲੇ?
ਇਹ ਸਾਡੇ ਅੰਮ੍ਰਿਤਸਰੀ ਪਾਪੜ ਹੈ, ਇਹ ਮਾਂਹ ਦੀ ਦਾਲ ਦੇ ਪਾਪੜ ਹੈ।
ਅੰਮ੍ਰਿਤਸਰੀ ਪਾਪੜ ਕਿਹੜਾ ਹੈਗਾ? ਮਾਂਹ ਦੀ ਦਾਲ ਦੇ ਪਾਪੜ।
ਮਾਂਹ ਦੀ ਦਾਲ ਦੇ, ਜਿਵੇਂ ਕਾਲੀ ਮਿਰਚ ਵਾਲੇ ਹੋ ਗਏ, ਲਸਣ ਮੇਥੀ ਵਾਲੇ ਹੋ ਗਏ।
ਅੱਛਾ।
ਇਹ ਵੜੀਆਂ ਨੇ ਅੰਮ੍ਰਿਤਸਰ ਦੀਆਂ।
ਹਾਂਜੀ।
ਇਹ ਜਿਵੇਂ ਮਾਂਹ ਦੀ ਦਾਲ ਦੀਆਂ, ਜਿਹੜਾ ਵੀ ਜਿਵੇਂ ਪਹਿਲਾਂ ਬਣਾਉਂਦੇ ਸੀਗੇ, ਉਹੀ ਸਟਾਈਲ ਨਾਲ ਬਣੀਆਂ ਹੋਈਆਂ ਵੜੀਆਂ। ਇਹ ਮੂੰਗੀ ਦੀਆਂ ਵੜੀਆਂ ਹੋ ਗਈਆਂ।
ਇਹ ਭੈਣ ਜੀ ਤੁਸੀਂ ਖੁਦ ਤਿਆਰ ਕਰਦੇ ਹੋ?
ਇਹ ਮੇਰੇ ਮੰਮੀ ਹੁਣੀ ਤਿਆਰ ਕਰਦੇ।
ਮੰਮੀ ਹੋਰੇ ਤਿਆਰ ਕਰਦੇ ਆ। ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਖਾਸ ਅੰਮ੍ਰਿਤਸਰ ਹੀ ਹੈ।
ਖਾਸ ਅੰਮ੍ਰਿਤਸਰ ਹੈ, ਠੀਕ ਹੈ। ਉੱਥੋਂ ਇੱਥੇ ਆਏ ਹੋ?
ਇੱਥੇ ਮੇਰਾ ਵਿਆਹ ਹੋਇਆ ਜੀ।
ਅੱਛਾ, ਬਠਿੰਡੇ ਦੇ ਵਿੱਚ।
ਸਾਡੇ ਕੋਲ
ਸਹੁਰੇ ਘਰ ਹੈ? ਸਹੁਰੇ ਘਰ ਹੈ। ਠੀਕ।
ਬਾਕੀ ਵੀ ਸਾਰੇ ਜਿਹੜੇ ਮਸਾਲੇ ਨੇ ਸਾਡੇ ਕੋਲ, ਉਹ ਸਾਰੇ ਹੀ ਅੰਮ੍ਰਿਤਸਰ ਦੇ ਹੀ ਨੇ।
ਅੰਮ੍ਰਿਤਸਰ ਦੇ ਤਿਆਰ ਕੀਤੇ ਹੋਏ ਆ।
ਹਾਂਜੀ, ਜਿਵੇਂ ਆਹ
ਗੁਰੂ ਕੀ ਨਗਰੀ ਦੇ। ਭੈਣ ਜੀ, ਪਹਿਲਾਂ ਤਾਂ ਧੰਨਵਾਦ ਬਹੁਤ ਬਹੁਤ ਤੁਹਾਡਾ, ਗੁਰੂ ਕੀ ਨਗਰੀ, ਗੁਰੂ ਰਾਮਦਾਸ। ਹਾਂਜੀ ਹਾਂ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ। ਤੇ ਇਹ ਵੀ ਘਰੇ ਤਿਆਰ ਕਰਦੇ ਹੋ ਮਸਾਲੇ?
ਘਰੇ ਤਿਆਰ ਕਰਦੇ ਆ। ਇਹ ਜਿਵੇਂ ਮਸਾਲਾ ਸਾਡਾ, ਜਿਵੇਂ ਕਹਿੰਦੇ ਨਾ ਜ਼ੀਰੋ, ਅੱਜ ਕੱਲ ਬੜੇ ਉਹ ਕੈਲਰੀ ਕੌਨਸ਼ੀਅਸ ਤੇ ਤੇਲ ਨਹੀਂ ਖਾਣਾ, ਆਹ ਸਾਡੇ ਮਸਾਲਾ ਆ, ਇਹ 'ਚ ਜਮਾ ਤੇਲ ਨਹੀਂ ਪੈਂਦਾ, ਨਾ ਲਸਣ, ਨਾ ਪਿਆਜ਼, ਨਾ ਅਦਰਕ।
ਅੱਛਾ ਜੀ।
ਇਹ ਬੜੇ ਛੋਲੇ ਉਬਾਲਣੇ ਤੇ ਮਸਾਲਾ ਪਾਣਾ ਵਿੱਚ।
ਮਸਾਲਾ ਪਾ ਦਿਓ ਤੇ ਦਾਲ ਤਿਆਰ ਹੈ।
ਤੇਲ ਜਮਾ।
ਠੀਕ ਹੈ ਭੈਣ ਜੀ।
ਇਹ ਸਾਡੇ ਸਾਰੇ ਤਿਆਰ ਮਸਾਲੇ, ਮਤਲਬ ਜਿਵੇਂ ਅੱਜ ਕੱਲ ਕੁੜੀਆਂ, ਹੁਣ ਮੇਰੇ ਮੰਮੀ ਹੁਣੀ ਤਾਂ ਬਹੁਤ ਸਵਾਦ ਦਾਲ ਮੱਖਣੀ ਬਣਾਉਂਦੇ ਸੀਗੇ ਤੇ ਮੇਰੇ ਵਰਗੇ ਥੋੜੇ ਜਿਹੇ ਵੀ ਆਹ ਪਾਇਆ ਮਸਾਲਾ, ਚੱਲ ਵੀ ਮੱਖਣੀ ਦਾਲ ਤਿਆਰ।
ਅੰਮ੍ਰਿਤਸਰ ਦੇ ਵਿੱਚ ਤਾਂ ਆਹ ਚੀਜ਼ਾਂ ਬਾਹਲੀਆਂ ਵਧੀਆ ਬਣਦੀਆਂ। ਅੰਮ੍ਰਿਤਸਰ ਦੇ ਪਾਪੜ, ਅੰਮ੍ਰਿਤਸਰ ਦੀਆਂ ਬੜੀਆਂ, ਅੰਮ੍ਰਿਤਸਰ ਦੇ ਕੁਲਚੇ ਹਨਾ, ਛੋਲੇ ਕੁਲਚੇ ਬਹੁਤ ਮਸ਼ਹੂਰ ਨੇ ਭੈਣ ਜੀ ਹਨਾ। ਤੇ ਠੀਕ ਹੈ ਭੈਣ ਜੀ, ਧੰਨਵਾਦ ਤੁਹਾਡਾ। ਤੇ ਇਹ ਫਿਰ ਤੁਸੀਂ ਆਮ ਰੂਟੀਨ ਦੇ ਵਿੱਚ ਵੀ ਲਾਉਣੇ ਹੋ?
ਨਹੀਂ, ਰੂਟੀਨ 'ਚ ਨਹੀਂ, ਇਹ ਸਿਰਫ ਮੇਲਾ ਜਾਗਦੇ ਜੁਗਨੂਆਂ ਦੇ ਵਿੱਚ ਹੀ ਲਗਾਉਂਦੇ ਆ।
ਪੰਜਾਬ ਦੀਆਂ ਜਿਹੜੀਆਂ ਵਿਰਾਸਤੀ ਵੀ ਅਸੀਂ ਆਪਣੇ ਅੰਮ੍ਰਿਤਸਰੀ ਪਾਪੜ ਦਾ ਸਮਝੋ ਪ੍ਰਚਾਰ ਕਰੀਏ, ਹਨਾ?
ਅੰਮ੍ਰਿਤਸਰੀ ਪਾਪੜ ਵੜੀਆਂ ਖਾਣੇ ਨੇ ਤਾਂ ਸਿਰਫ ਪ੍ਰਚਾਰ ਕਰੀਏ। ਜੇ ਇਹ ਸਿਰਫ ਜਾਗਦੇ ਮੇਲੇ, ਜਾਗਦੇ ਜੁਗਨੂਆਂ 'ਚ ਹੀ ਮਿਲਣਗੇ ਤੁਹਾਨੂੰ ਅੰਮ੍ਰਿਤਸਰੀ ਪਾਪੜ ਵੜੀਆਂ, ਅਦਰਵਾਈਜ਼ ਉਹ ਬਾਣੀ ਵਾਲੇ ਪਾਪੜ ਮਿਲਣਗੇ।
ਅਦਰਵਾਈਜ਼ ਉਹ ਤਾਂ ਬਾਣੀ ਵਾਲੇ ਜਿਹੜੇ ਕੈਮੀਕਲਾਂ ਨਾਲ ਤਿਆਰ ਹੁੰਦੇ ਹਨਾ, ਪਤਾ ਨਹੀਂ ਕੀ ਕੁਛ ਪਾਇਆ ਹੁੰਦਾ ਹਨਾ, ਉਹ ਮਿਲਣਗੇ। ਇਹ ਨੈਚੁਰਲ ਚੀਜ਼ਾਂ ਨੇ ਹਨਾ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੋਈ ਕੰਪਨੀ
ਬਿਲਕੁਲ ਘਰ ਦੀ ਦਾਲ ਆਪ ਪਿਸਾ ਕੇ ਫੇਰ ਆਪ ਬਣਾਉਂਦੇ ਨੇ।
ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਇਹ ਪੁਰਾਣਾ ਕਲਚਰ ਹੈ ਸਾਡਾ, ਪੰਜਾਬ ਦੀਆਂ ਵਿਰਾਸਤੀ ਚੀਜ਼ਾਂ ਨੇ, ਉਹਨਾਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ। ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। Thank you.